ਆਹ ਜਿਹੜੀ ਭੈਣ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਸ ਭੈਣ ਦਾ ਨਜ਼ਰੀਆ ਬਹੁਤ ਸੋਹਣਾ ਹੈ। ਇਹ ਭੈਣ ਸੋਹਣੀ ਸੁਨੱਖੀ ਹੈ ਤੇ ਇਸ ਭੈਣ ਦਾ ਜਿਹੜਾ ਘਰ ਵਾਲਾ ਹੈ ਉਹ ਸੌ ਪ੍ਰਤੀਸ਼ਤ ਅੰਗਹੀਣ ਹੈ। ਪਿਆਰ ਦੀ ਐਸੀ ਮਿਸਾਲ ਦੀ ਕਹਾਣੀ ਅੱਜ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਕਿ ਇਸ ਭੈਣ ਨੇ ਸੌ ਪ੍ਰਤੀਸ਼ਤ ਅੰਗਹੀਣ ਮੁੰਡੇ ਦੇ ਨਾਲ ਵਿਆਹ ਕਰਾ ਕੇ ਇੱਕ ਇਤਿਹਾਸ ਰਚ ਦਿੱਤਾ ਤੇ ਇਹ ਵੀ ਦੱਸਿਆ ਕਿ ਬੰਦੇ ਦਾ ਦਿਲ ਸੋਹਣਾ ਹੋਣਾ ਚਾਹੀਦਾ, ਬੰਦਾ ਕੰਮਕਾਰ ਕਰਦਾ ਹੋਣਾ ਚਾਹੀਦਾ ਤੇ ਬੰਦੇ ਨਸ਼ੇ ਪੱਤੇ ਤੋਂ ਰਹਿਤ ਹੋਣਾ ਚਾਹੀਦਾ ਤੇ ਉਹ ਇੱਕ ਸੌ ਪ੍ਰਤੀਸ਼ਤ ਅੰਗਹੀਣ ਮੁੰਡਾ ਵੀ ਕਿਸ ਤਰੀਕੇ ਦੇ ਨਾਲ ਆਪਣੀ ਘਰਵਾਲੀ ਨੂੰ ਖੁਸ਼ ਰੱਖ ਸਕਦਾ। ਸੁਣਾਉਂਦੇ ਹਾਂ ਪੂਰੀ ਕਹਾਣੀ। ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰਿਓ, ਜ਼ਰੂਰ ਕਰਿਓ ਜੇ ਇਹਨਾਂ ਦੇ ਪਿਆਰ ਲਈ, ਇਹਨਾਂ ਦੀ ਜੋੜੀ ਲਈ, ਤੇ ਕਮੈਂਟ ਵੀ ਜ਼ਰੂਰ ਕਰਿਓ। ਇਹ ਰਿਸ਼ਤਾ ਐਸਾ ਰਿਸ਼ਤਾ ਜਿਹਦਾ ਤੁਹਾਡੇ ਜਿਹਦੇ 'ਚ ਮੈਨੂੰ ਲੱਗਦਾ ਪੈਸਾ ਵੀ ਹੈ ਨਹੀਂ ਤੇ ਸਰੀਰਕ ਸੁੰਦਰਤਾ ਵੀ ਹੈ ਨਹੀਂ। ਮਨ ਦੀ ਸੁੰਦਰਤਾ ਤੁਹਾਡੀ ਬਹੁਤ ਹੈ ਦੋਵਾਂ ਦੀ, ਪਰ ਜੇ ਆਪਾਂ ਗੱਲ ਕਰੀਏ ਤਾਂ ਇਹ ਫਿਰ ਕਿਵੇਂ ਤੁਹਾਡੇ ਮਨ 'ਚ ਕਿਵੇਂ ਆਇਆ ਵੀ ਕੁੜੀਆਂ ਨੂੰ ਤਾਂ ਖਾਸ ਹੁੰਦਾ ਵੀ ਸਾਡਾ ਘਰ ਵਾਲਾ ਬਹੁਤ ਸੋਹਣਾ ਹੋਵੇ, ਤੇ ਇਹ ਵੈਸੇ ਇਹਨਾਂ ਦਾ ਮਨ ਤਾਂ ਬਹੁਤ ਸੋਹਣਾ ਪਰ ਸਰੀਰਕ ਤੌਰ ਤੇ ਗੱਲ ਕਰਦੇ ਹਾਂ।
ਹਾਂਜੀ, ਬਸ ਉਹ ਚਲੋ ਇਹ ਤਾਂ ਮਾਲਕ ਦੀ ਦੇਣ ਸਭ ਨੂੰ ਹੁੰਦੀ ਹੈ ਜਿਨ੍ਹਾਂ ਨੂੰ ਹੈਗੀ ਹੈ, ਤੇ ਇਹ ਅੱਜ ਸਭ ਤੋਂ ਵੱਡੀ ਸੋਚ ਹੋਣੀ ਚਾਹੀਦੀ ਹੈ ਅੱਜ ਦੀ ਦੁਨੀਆਦਾਰੀ ਦੇ ਵਿੱਚ। ਸਭ ਤੋਂ ਲੜਕੀਆਂ ਨੂੰ ਵੀ ਸੋਚਣਾ ਚਾਹੀਦਾ ਤੇ ਬੁਆਇਜ਼ ਨੂੰ ਵੀ ਸੋਚਣਾ ਚਾਹੀਦਾ ਤੇ ਸਭ ਤੋਂ ਵੱਧ ਮਾਪਿਆਂ ਨੂੰ ਸੋਚਣਾ ਚਾਹੀਦਾ ਆਪਣੇ ਬੱਚਿਆਂ ਲਈ ਵੀ ਸਾਡੇ ਬੱਚਿਆਂ ਲਈ ਕੀ ਸਹੀ ਹੈ ਤੇ ਕੀ ਗਲਤ ਹੈ। ਇਹ ਸਰੀਰ ਨੂੰ ਨਹੀਂ ਦੇਖਣਾ ਚਾਹੀਦਾ ਵੀ ਸਰੀਰ ਦਾ ਕੋਈ ਅੰਗ ਚਲੋ ਡੈਡ ਆ ਥੋੜਾ ਜਿਹਾ, ਚਲੋ ਕੋਈ ਗੱਲ ਨਹੀਂ, ਬਸ ਮਨ ਸਾਫ਼ ਹੋਣਾ ਜ਼ਰੂਰੀ ਹੈ। ਤੇ ਸਭ ਤੋਂ ਵੱਡੀ ਸੋਚ ਵੀ ਅੱਜ ਨਸ਼ਾ ਬਹੁਤ ਜ਼ਿਆਦਾ ਲੋਕ ਕਰ ਰਹੇ ਆ, ਤੇ ਵੀ ਆਪਣੇ ਬੱਚਿਆਂ ਨੂੰ ਬਚਾਉਣ ਲਈ, ਦੁਨੀਆ ਨੂੰ ਸੁੰਦਰਤਾ ਬਣਾਉਣ ਲਈ ਨਸ਼ਿਆਂ ਤੋਂ ਬਚੋ ਤੇ ਆਪਣੇ ਬੱਚਿਆਂ ਨੂੰ ਇੱਕ ਐਸੇ ਰਿਸ਼ਤੇ ਨਾਲ ਬੰਨੋ ਜੋ ਜ਼ਿੰਦਗੀ ਭਰ ਖੁਸ਼ ਰਹਿਣ ਦੀ ਕੋਸ਼ਿਸ਼ ਕਰਨ। ਨਸ਼ਿਆਂ ਵਿੱਚ ਦੇ ਕਰਕੇ ਆਪਣੇ ਬੱਚਿਆਂ ਦੀ ਜ਼ਿੰਦਗੀ ਬਰਬਾਦ ਨਾ ਕਰੋ ਵੀ ਉਹ ਤਕੜਾ ਹੈ, ਉਹਦੇ ਕੋਲੇ ਪੈਸਾ ਹੈ, ਇਹ ਚੀਜ਼ ਅੱਜ ਅਹਿਮੀਅਤ ਨਹੀਂ ਰੱਖ ਰਹੀ। ਤੇ ਸਿਰਫ ਆਪਾਂ ਤਾਂ ਇਹ ਸੋਚਦੇ ਹਾਂ ਵੀ ਰਿਸ਼ਤੇ ਨੂੰ ਦੇਖੋ ਵੀ ਉਹ ਬੰਦਾ ਹੈ ਕਿਸ ਤਰ੍ਹਾਂ ਦਾ, ਉਹਦੀ ਸੋਚ ਦੇ ਮਗਰ ਚਲੋ, ਉਹ ਕੰਮ ਕਰ ਰਿਹਾ, ਕੋਈ ਨਸ਼ਾ ਤਾਂ ਨਹੀਂ ਕਰ ਰਿਹਾ। ਜਿੱਥੇ ਆਪਾਂ ਦੋ ਟਾਈਮ ਦੀ ਸੁੱਖ ਦੀ ਰੋਟੀ ਖਾ ਸਕਦੇ ਹਾਂ, ਉਹੀ ਦੁਨੀਆਦਾਰੀ ਦੇ ਵਿੱਚ ਅੱਜ ਸਹੀ ਲੱਗਦਾ ਮੈਨੂੰ ਤਾਂ ਜੀ।
ਇਹ ਇਹ ਵੀ ਹੋ ਸਕਦਾ ਸੀ ਜੇ ਕਿਸੇ ਹੋਰ ਪੈਸੇ ਵਾਲੇ ਨਾਲ ਜਾਂ ਸਰੀਰਕ ਤੌਰ ਤੇ ਪੂਰੇ ਬੰਦੇ ਨਾਲ ਜੇ ਆਪਾਂ ਕੋਈ ਰਿਸ਼ਤਾ ਹੁੰਦਾ ਤੇ ਤੁਸੀਂ ਖੁਸ਼ ਹੀ ਨਾ ਰਹਿ ਪਾਉਂਦੇ।
ਹਾਂਜੀ, ਕਿਉਂਕਿ ਇਹ ਖੁਦ ਜਦੋਂ ਫੈਮਿਲੀ ਦੇ ਵਿੱਚ ਹੋਇਆ ਹੋਵੇ ਨਾ ਤਾਂ ਉਸ ਨੂੰ ਪਤਾ ਹੁੰਦਾ, ਕਿਉਂਕਿ ਮੇਰੇ ਪਾਪਾ ਥੋੜੀ ਜਿਹੀ ਡਰਿੰਕ ਵਗੈਰਾ ਜ਼ਿਆਦਾ ਕਰਦੇ ਸੀ ਤੇ ਮੇਰੀ ਮੰਮਾ ਨੇ ਸਾਨੂੰ ਪਾਲਿਆ ਪੋਸਿਆ। ਅਸੀਂ ਪੰਜ ਭੈਣ ਭਰਾ ਹੈਗੇ ਆ, ਉਹਨਾਂ ਨੇ ਸਾਡਾ ਸਾਰਾ ਪਾਲਣ ਪੋਸ਼ਣ ਕੀਤਾ ਤੇ ਮੈਂ ਉਹਨਾਂ ਨੂੰ ਦੇਖ ਦੇਖ ਕੇ ਇਹ ਚੀਜ਼ ਸੋਚੀ ਸੀਗੀ, ਇਹ ਚਲੋ ਸਾਡੇ ਰਿਸ਼ਤੇਦਾਰੀ ਦੇ ਵਿੱਚ ਪੈਂਦੇ ਸੀਗੇ ਤੇ ਮੈਂ ਆਪ ਹੀ ਪਸੰਦ ਕਰਿਆ ਸੀਗਾ ਤੇ ਮੇਰੇ ਬ੍ਰਦਰ ਨੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤੀ ਸੀਗੀ। ਉਹ ਕਹਿੰਦੇ ਵੀ ਮੈਂ ਹਰ ਵਕਤ ਤੇਰੇ ਨਾਲ ਖੜਾ, ਪਰ ਇਹ ਤੇਰੀ ਜ਼ਿੰਦਗੀ ਦਾ ਫੈਸਲਾ, ਤੂੰ ਸੋਚ ਸਮਝ ਕੇ ਕਦਮ ਚੱਕੀ ਜੋ ਵੀ ਕਰਨਾ। ਪਰ ਮੈਂ ਇਸ ਚੀਜ਼ ਦੇ ਮੈਂ ਵੀ ਨੀ ਨਾਲ ਖੜਦਾ ਵੀ ਉਹ ਹੈਂਡੀਕੈਪਟ ਹੈ ਤੇ ਤੂੰ ਸਹੀ ਸਲਾਮਤ ਆ, ਜਿੱਥੇ ਤੈਨੂੰ ਲੋੜ ਪਊ ਉੱਥੇ ਤੇਰੇ ਨਾਲ ਮੈਂ ਜਦੋਂ ਵੀ ਤੈਨੂੰ ਲੋੜ ਮੈਂ ਖੜਾ ਹੀ ਹਾਂ, ਚਾਹੇ ਤੂੰ ਮੈਨੂੰ ਰਾਤ ਨੂੰ ਆਵਾਜ਼ ਮਾਰ ਲਈ। ਤੇ ਬਜ਼ੁਰਗ ਦਾ ਨਹੀਂ ਆਪਾਂ ਸੋਚਦੇ ਵੀ ਮੈਂ ਵੀ ਤੁਰਿਆ ਫਿਰਦਾ, ਜੇ ਮੇਰਾ ਕਦੇ ਐਕਸੀਡੈਂਟ ਹੋ ਜੇ, ਮੇਰੇ ਨਾਲ ਇਦਾਂ ਦਾ ਕੋਈ ਭਾਣਾ ਵਰਤ ਜੇ ਤਾਂ ਫਿਰ ਆਪਾਂ ਕੀ ਕਰਾਂਗੇ।
ਇਹ ਤਾਂ ਮਾਲਕ ਦੀ ਦੇਣ ਆ, ਇਹਦੀ ਕੋਈ ਗੱਲ ਨਹੀਂ। ਹੋਰ ਤੈਨੂੰ ਕਿਸੇ ਵੀ ਪੱਖੋਂ ਲੋੜ ਆ, ਮੈਂ ਤੇਰੇ ਨਾਲ ਖੜਾ। ਅੱਜ ਵੀ ਮੇਰਾ ਵੀਰ ਆ, ਮੇਰੀ ਸਪੋਰਟ ਬਹੁਤ ਜ਼ਿਆਦਾ ਕਰਦੇ ਆ।
ਹੂੰ ਬਾਈ ਜੀ, ਕਿਵੇਂ ਸ਼ੁਰੂਆਤ ਹੋਈ ਇਸ ਰਿਸ਼ਤੇ ਦੀ, ਸ਼ੁਰੂਆਤ ਕਿਵੇਂ ਹੋਈ?
ਸ਼ੁਰੂਆਤ ਜੀ ਮੇਰਾ ਛੋਟਾ ਭਰਾ ਸੀਗਾ, ਆਪਾਂ ਹੀ ਮੰਗਿਆ ਹੋਇਆ ਸੀ, ਰਿਸ਼ਤਾ ਹੋਇਆ ਹੋਇਆ ਸੀਗਾ।
ਹੂੰ ਹੂੰ
ਤੇ ਉਹਨਾਂ ਦੇ ਜਦੋਂ ਜੁੜਵਾ ਬੱਚਿਆਂ ਨੇ ਜਨਮ ਲਿਆ ਸੀ
ਹੂੰ
ਤੇ ਇਹ ਆਏ ਸੀਗੇ ਸਾਂਭਣ, ਤੇ ਇਹਨਾਂ ਨੇ ਕਾਫੀ ਮੈਂ ਕਿ ਡੇਢ ਦੋ ਮਹੀਨੇ ਇੱਥੇ ਲਾਏ ਸੀਗੇ।
ਹੂੰ ਹੂੰ
ਤੇ ਬਸ ਮਤਲਬ ਕਿ ਮੈਂ ਇਹਨਾਂ ਦਾ ਧਿਆਨ ਦਿੱਤਾ ਹੀ ਨਹੀਂ ਵੀ ਆਪਦੇ ਕੰਮ 'ਚ ਮੈਂ ਮਗਨ ਰਹਿੰਦਾ। ਮੈਂ ਸਵੇਰੇ ਉੱਠ ਕੇ ਬੈਠੇ ਕੰਮ ਤੇ, ਸ਼ਾਮ ਨੂੰ ਵੈਸੇ ਇੱਥੇ ਹੀ ਅਸੀਂ ਰੋਟੀ ਪਾਣੀ ਖਾਧੀ ਤੇ ਇੱਥੇ ਹੀ ਪੈ ਗਏ।
ਹੂੰ ਹੂੰ
ਕਰਦੇ ਕਰਾਉਂਦਿਆਂ ਤੇ ਮੈਂ ਵੈਸੇ ਪੁੱਛ ਬੈਠਾ ਵੀ ਮੈਂ ਕਿਹਾ ਜੀ ਮੈਂ ਤੁਹਾਡੇ ਨਾਲ ਵਿਆਹ ਕਰਨਾ ਚਾਹੁੰਦਾ, ਜੇ ਤੁਹਾਨੂੰ ਮਨਜ਼ੂਰ ਹੈ ਤਾਂ ਵੀ ਮੈਂ ਘਰਦਿਆਂ ਨਾਲ ਗੱਲ ਕਰ ਲਾਂ।
ਹੂੰ
ਇਹ ਕਹਿੰਦੇ ਵੀ ਦੇਖੋ ਮੈਨੂੰ ਤਾਂ ਮਨਜ਼ੂਰ ਹੈ, ਬਾਕੀ ਗੱਲ ਰਹਿ ਗਈ ਵੀ ਹਾਂ ਹੈਂਡੀਕੈਪ ਹੈਗੇ ਆ, ਇਹ ਤਾਂ ਕੋਈ ਗੱਲ ਵੱਖਰੀ ਨਹੀਂ ਹੈ, ਬੰਦਾ ਵੀ ਚਲੋ ਵਿਆਹ ਤੋਂ ਬਾਅਦ ਇੱਦਾਂ ਦਾ ਹੋ ਜੇ ਫਿਰ ਕਿਹੜਾ ਵੀ ਜਨਾਨੀ ਉਹਨੂੰ ਛੱਡ ਦਿੰਦੀ ਹੈ।
ਹੂੰ ਹੂੰ
ਠੀਕ ਹੈ, ਮੇਨ ਚੀਜ਼ ਤਾਂ ਇਹ ਹੈ ਵੀ ਬੈਲ ਨਹੀਂ ਹੋਣਾ ਚਾਹੀਦਾ ਬੰਦੇ
ਹੂੰ ਤੁਸੀਂ ਕੋਈ ਨਸ਼ਾ ਪੱਤਾ ਕਰਦੇ ਨਹੀਂ ਸੀ?
ਤੇ ਹਾਂ। ਨਾ ਜੀ ਨਾ। ਤੇ ਮੈਂ ਫਿਰ ਘਰਦਿਆਂ ਨਾਲ ਗੱਲ ਕੀਤੀ ਤੇ ਘਰਦੇ ਕਹਿੰਦੇ ਯਾਰ ਉਹਨਾਂ ਨੇ ਮੰਨਣਾ ਨਹੀਂ।
ਹੂੰ
ਮਹਾ ਵੀ ਮੇਨ ਤਾਂ ਕੁੜੀ 'ਤੇ ਡਿਪੈਂਡ ਹੈ, ਕੁੜੀ ਨੇ ਹਾਂ ਕੀਤੀ ਹੈ, ਤੁਸੀਂ ਇੱਕ ਵਾਰੀ ਗੱਲ ਕਰਕੇ ਦੇਖ ਲਓ, ਜੇ ਮੰਨਣਗੇ ਤਾਂ ਠੀਕ ਹੈ, ਨਹੀਂ ਮੰਨਦੇ ਤਾਂ ਠੀਕ ਹੈ।
ਹੂੰ ਹੂੰ
ਤੇ ਜਦੋਂ ਗਏ ਸੀਗੇ ਫਿਰ ਪਾਪਾ ਜੀ ਹੋਰਾਂ ਨਾਲ ਗੱਲ ਕੀਤੀ ਹੈ ਤੇ ਉਹ ਕਹਿੰਦੇ ਵੀ ਅਸੀਂ ਆਪਦੀ ਧੀ ਨੂੰ ਪੁੱਛਾਂਗੇ ਪਹਿਲਾਂ। ਉਹਨਾਂ ਨੇ ਇਹਨਾਂ ਨੂੰ ਪੁੱਛਿਆ ਤੇ ਇਹ ਕਹਿੰਦੇ ਵੀ ਹਾਂ ਮੈਨੂੰ ਤਾਂ ਕਹਿੰਦੇ ਕੋਈ ਇਤਰਾਜ਼ ਨਹੀਂ ਗਾ, ਵੀ ਚੰਗਾ ਕੰਮ ਕਰਦੇ ਆ, ਉਹਦੇ ਕੋਈ ਵੈਲ ਸ਼ੈਲ ਹੈ, ਮੇਨ ਚੀਜ਼ ਤਾਂ ਵੈਲ ਹੈਗਾ ਜੀ।
ਹੂੰ ਹੂੰ
ਤੇ ਕਰਦੇ ਕਰਾਉਂਦੇ ਜੀ ਉਹਨਾਂ ਦੇ ਜੱਚ ਗਏ, ਕਹਿੰਦੇ ਜਦੋਂ ਇਹਨੂੰ ਕੋਈ ਇਤਰਾਜ਼ ਨਹੀਂ ਤਾਂ ਫਿਰ ਆਪਾਂ ਨੂੰ ਕੀ ਇਤਰਾਜ਼ ਨਹੀਂ। ਇੱਦਾਂ ਕਰਕੇ ਜੀ ਸਾਡਾ ਇਹ ਵਿਆਹ ਹੋ ਗਿਆ।
ਹੂੰ ਮਤਲਬ ਅਹ, ਤੁਸੀਂ ਸ਼ਾਰਟ 'ਚ ਹੀ ਦੱਸਿਆ ਵੀ ਹਾਂ ਵੀ ਸਿੱਧਾ ਪੁੱਛ ਲਿਆ ਵੀ, ਪਰ ਪਹਿਲਾਂ ਕਿਵੇਂ ਹੋਇਆ? ਪਹਿਲਾਂ ਅਹ, ਅਹ, ਵੀ ਕੋਈ ਮਨ 'ਚ ਇਹੋ ਜਿਹਾ ਸੀਗਾ ਦੋਹਾਂ ਦੇ ਜਾਂ?
ਨਾ ਜੀ ਨਾ।
ਨਹੀਂ, ਇੱਦਾਂ ਸਾਡੇ ਕੋਈ ਨਹੀਂ ਸੀਗਾ, ਬਸ ਉਹ ਚਲੋ ਐਂ ਸੀ ਵੀ ਸਭ ਤੋਂ ਪਹਿਲਾਂ ਫੈਮਿਲੀ ਆ, ਦੋਨੇ ਰਜਾਮੰਦੀ ਹੈਗੀ ਆ, ਫੇਰ ਹੀ ਅਸੀਂ ਅੱਗੇ ਕਦਮ ਚੱਕਾਂਗੇ।
ਹੂੰ ਹੂੰ
ਨਹੀਂ, ਇੱਦਾਂ ਦੀ ਸਾਡੀ ਕੋਈ ਗੱਲ ਨਹੀਂ ਸੀਗੀ।
ਹੂੰ
ਕਿ ਮੈਂ ਵੀ ਸੋਚਦਾ ਸੀ, ਮੈਂ ਕਿਹਾ ਚੱਲ ਆਪਾਂ ਕਿਸੇ ਦੀ ਧੀ ਦੀ ਜ਼ਰੂਰੀ ਜ਼ਿੰਦਗੀ ਖਰਾਬ ਕਰਨੀ,
ਹੂੰ
ਕਿ ਸੋਚ ਹੁੰਦੀ ਹੈ ਅਗਲੀ ਦੀ।
ਅੱਛਾ, ਆਪਦੇ ਮਨ 'ਚ ਵੀ ਬੰਦੇ ਦੇ ਹੋ ਜਾਂਦਾ ਵੀ ਮ- ਮਨ 'ਚ ਵੀ ਨਾ ਹੀਨ ਭਾਵਨਾ ਆ ਜਾਂਦੀ ਵੀ ਮੈਂ ਤਾਂ ਇਹ ਨਹੀਂ, ਮੈਂ ਤਾਂ ਉਹ ਨਹੀਂ, ਹੈ ਨਾ, ਵੀ ਮੈਂ ਮੇਰੇ ਨਾਲ।
ਹਾਂਜੀ ਹਾਂ ਹਾਂਜੀ। ਪਰ ਬਾਕੀ ਮੈਂ ਕਿਸ ਤਰ੍ਹਾਂ ਹੈ ਜੀ, ਆਪਾਂ ਵੀ ਹੋਰ ਵੀ ਹੈਗੀ ਹੈ, ਮੈਂ ਆਪਦੀ ਵਡਿਆਈ ਨਹੀਂ ਕਰਦਾ।
ਹੂੰ
ਮੈਂ ਸਿਰਫ ਪੜ੍ਹਾਈ ਵੱਲ ਤਾਂ ਮੇਰਾ ਧਿਆਨ ਸੀਗਾ ਘੱਟ, ਕੰਮ ਵੱਲ ਸੀਗਾ ਜ਼ਿਆਦਾ।
ਹੂੰ ਹੂੰ
ਤੇ ਵੱਡਾ ਭਰਾ ਕੰਮ ਕਰਦਾ ਸੀ, ਮੈਂ ਸਕੂਲੋਂ ਆ ਕੇ ਤੇ ਉਹਨਾਂ ਕੋਲੇ ਬਹਿ ਜਾਂਦਾ ਤੇ ਉਹਨਾਂ ਤੋਂ ਹੀ ਮੈਂ ਕੰਮ ਸਿੱਖਿਆ ਸੀਗਾ।
ਹੂੰ
ਤੇ ਸਿੱਖਦਾ ਸਿੱਖਦਾ ਪੜ੍ਹਾਈ ਦੇ ਨਾਲ ਨਾਲ ਹੀ ਮੈਂ ਆਪਦਾ ਕੰਮ ਕਰਨ ਲੱਗ ਪਿਆ।
ਹੂੰ
ਹੌਲੀ ਹੌਲੀ ਕਮਿਸ਼ਨ 'ਤੇ ਕਰਨ ਲੱਗ ਗਿਆ, ਫਿਰ ਆਪਦਾ ਕਰਨ ਲੱਗ ਗਿਆ, ਹੁਣ ਆਪਦਾ ਸਿਸਟਮ ਕਮਿਸ਼ਨ 'ਤੇ ਕਰਦਾ। ਤੇ ਬਸ ਮੈਨੂੰ ਐ ਨਹੀਂ ਕੋਈ ਬਾਹਰ ਹੰਡਣ ਦੀ ਹੈ ਜੀ, ਸਿਰਫ ਮੈਂ ਕੰਮ 'ਤੇ ਹੀ ਲਗਨ ਹੈ ਮੈਨੂੰ।
ਹੂੰ
ਮੈਂ ਰਾਤ ਨੂੰ ਬਾਰਾਂ ਬਾਰਾਂ ਇੱਕ ਇੱਕ ਵਜੇ ਤੱਕ ਵੀ ਕੰਮ ਕਰਦਾ।
ਹੂੰ
ਤੇ ਹੁਣ ਵੀ ਮੈਂ ਜਾਂਦਾ ਤਾਂ ਬਾਹਰ, ਕੋਈ ਐ ਨਹੀਂ ਵੀ ਵਿਹਲਾ ਹੈਗਾ ਤਾਂ ਅੱਜ ਮੈਂ ਬਾਹਰ ਜਾਵਾਂ, ਨਹੀਂ, ਇਹ ਮੇਰੀ ਦੁਕਾਨਦਾਰੀ ਹੈ, ਕੰਮ ਹੈ ਚਾਹੇ ਨਹੀਂ ਹੈ, ਮੈਂ ਆਪਦੀ ਦੁਕਾਨ 'ਤੇ ਬਹਿਣਾ।
ਹੂੰ ਹੂੰ ਹੂੰ
ਸੁਬਾਹ ਉੱਠ ਕੇ ਕੰਮ 'ਤੇ ਬਹਿਣਾ ਅਤੇ ਸ਼ਾਮ ਨੂੰ ਛੇ ਵੱਜ ਜਾਣ, ਸੱਤ ਵੱਜ ਜਾਣ, ਜੇ ਘਰ ਦਾ ਕੋਈ ਸੌਦਾ ਲੈ ਕੇ ਆਉਣ ਵਾਲਾ ਮੈਂ ਆਪ ਜਾ ਕੇ ਮੰਡੀ ਲੈ ਕੇ ਆਉਣਾ, ਅਤੇ ਨਹੀਂ ਮੈਂ ਆਪਦੇ ਬੱਚਿਆਂ ਦੇ ਵਿੱਚ ਨਾਲ ਕੋਲ ਹੀ ਰਹਿੰਦਾ।
ਇਹ ਸਗੋਂ ਇਹ ਤਾਂ ਮੈਨੂੰ ਲੱਗਦਾ ਇਹੋ ਜਿਹਾ ਸੁੱਖ ਤਾਂ ਹਨਾ ਬਹੁਤੀਆਂ ਕੁੜੀਆਂ ਨੂੰ ਮਿਲਦਾ ਨਹੀਂ ਵੀ ਜਿਹੜਾ ਹਨਾ ਵੀ ਘਰ ਵਾਲਾ ਫੁੱਲ ਦੀ ਫੁੱਲ ਵਾਂਗੂ ਰੱਖੇ ਹਨਾ।
ਹਾਂਜੀ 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 ਹਾਂਜੀ, ਬਹੁਤ ਵਧੀਆ ਰੱਖਦੇ, ਬਹੁਤ ਕੇਅਰ ਕਰਦੇ ਸਾਡੀ, ਆਪਦੇ ਪਰਿਵਾਰ ਨੂੰ ਬਹੁਤ ਵਧੀਆ ਬੈਸਟ ਪਾਲੀ ਜਾਂਦੇ ਆ।
ਹੂੰ ਇਹ ਤੁਹਾਨੂੰ ਰੱਖਦੇ ਆ ਸਹੀ ਫੁੱਲ ਵਾਂਗੂ? ਹੂੰ ਹੂੰ ਹੂੰ
ਮੈਂ ਕਹਿੰਦੀ ਜਿਹੋ ਜਿਹੀ ਸਾਡੀ ਫੈਮਿਲੀ ਆ, ਸਾਡਾ ਪਰਿਵਾਰ ਹੈ, ਅਸੀਂ ਚਾਰ ਆ, ਦੋ ਸਾਡੇ ਬੇਟੀਆਂ, ਅਸੀਂ ਜਿੰਨਾ ਖੁਸ਼ ਹਾਂ ਸਭ ਮਾਲਕ ਉਹਨਾਂ ਨੂੰ ਖੁਸ਼ ਰੱਖੇ।
ਹੂੰ ਹੂੰ ਹੂੰ
ਨਾ ਹੀ ਮੈਨੂੰ ਬਾਹਰ ਜਾਣ ਦਿੰਦੇ ਆ ਜੀ, ਆਪ ਹੀ ਸਬਜ਼ੀ ਸੁਬਜ਼ੀ ਲੈ ਕੇ ਆਉਂਦੇ ਆ।
ਹੂੰ ਹੂੰ
ਕਿਸੇ ਵੀ ਚੀਜ਼ ਦੀ ਲੋੜ ਹੈ ਆਪ ਹੀ ਜਾਂਦੇ ਆ। ਮੈਂ ਤਾਂ ਬਹੁਤ ਹੀ ਅਨਸਰ ਦੇ ਨੂੰ ਜਦੋਂ ਕਿਤੇ ਢਿੱਲੀ ਮਿੱਸੀ ਨੂੰ ਉਹਦੀ ਦਵਾਈ ਬੂਟੀ ਲੈਣ ਜਾਂਦੇ, ਵੈਸੇ ਨਹੀਂ ਜਾਂਦੇ ਜੀ ਬਾਹਰ।
ਹੂੰ ਮਤਲਬ ਵੀ ਪੂਰਾ ਤੁਸੀਂ ਵੀ ਜ਼ਿੰਮੇਵਾਰੀ ਚੱਕ ਰੱਖੀ ਹੈ ਵੀ ਮੈਂ ਵੀ ਵੀ ਹਨਾ ਤੱਤੀ ਹਵਾ ਵੀ ਨਾ ਲੱਗਣ ਦੇਵਾਂ।
ਹਾਂਜੀ ਹਾਂਜੀ
ਹਾਂਜੀ
ਹਾਂਜੀ।
ਹੂੰ
ਸਿਰਫ ਆਪਦੇ ਪਰਿਵਾਰ ਦੀ ਨਹੀਂ, ਮੈਂ ਮੈਂ ਸਾਰਿਆਂ ਦੀ ਸੋਚਦਾ
ਹੂੰ ਹੂੰ
ਸੋਚਦਾ ਮੈਂ ਸਾਰਿਆਂ ਦੀ ਵੀ ਪਰਿਵਾਰ ਨੂੰ ਆਪਾਂ ਕਿਵੇਂ ਸਾਂਭ ਕੇ ਰੱਖਣਾ,
ਹੂੰ
ਪਰ ਸਾਡਾ ਨਹੀਂ ਕੁਛ ਸੋਚਦਾ।
ਇਹ ਜਿਹੜਾ ਜ਼ਿਆਦਾ ਸੋਚਦਾ ਹੁੰਦਾ ਉਹਦੇ ਨਾਲ ਤਾਂ ਹੁੰਦੀ ਹੈ।
ਹਾਂਜੀ, ਬਸ ਅਸੀਂ ਇਹ ਕਹਿੰਦੇ ਵੀ ਮੈਂ ਇਨ ਹਮੇਸ਼ਾ ਇਹਨਾਂ ਦੇ ਨਾਲ ਖੜੀ ਹਾਂ।
ਹੂੰ ਹੂੰ
ਸਾਡੇ ਦੋ ਬੇਟੀਆਂ, ਉਹ ਵੀ ਬਹੁਤ ਸਮਝਦਾਰ ਆ, ਪੜ੍ਹੀ ਜਾਂਦੀਆਂ, ਇੱਕ ਵੱਡੀ ਨੌਵੀਂ 'ਚ ਹੈ, ਛੋਟੀ ਛੇਵੀਂ ਕਲਾਸ 'ਚ ਹੈ।
ਹੂੰ ਹੂੰ ਬਾਈ ਜੀ ਭਾਵੁਕ ਹੋ ਗਿਆ, ਕੋਈ ਨਹੀਂ, ਇਹ ਤਾਂ ਚਲੋ ਇਹ ਰਿਸ਼ਤਿਆਂ 'ਚ ਤਾਂ ਇਹ ਗੱਲਾਂ ਹੁੰਦੀਆਂ ਹੀ ਹੁੰਦੀਆਂ, ਇਹ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਵੀ ਕਿਸੇ ਤੋਂ ਕੋਈ ਮੰਗ ਕਰੀਏ ਹਨਾ।
ਹਾਂਜੀ, ਬਾਕੀ ਮੇਨ ਚੀਜ਼ ਇਹੀ ਹੁੰਦੀ ਹੈ ਜੀ, ਜਿੱਥੇ ਦੋਨਾਂ ਜੀਆਂ ਦੀ ਬਣਦੀ ਉੱਥੇ ਪਰਿਵਾਰ ਦੀ ਘੱਟ ਬਣਦੀ ਉਹਨਾਂ ਨਾਲ।
ਤੇ ਹੂੰ ਹੂੰ ਨਹੀਂ, ਆਪਣੇ ਆਪਣਾ ਫਰਜ਼ ਹੈ ਵੀ ਆਪਾਂ ਸਾਰਿਆਂ ਨੂੰ ਪਿਆਰ ਕਰਨਾ, ਕੋਈ ਕਰਦਾ ਨਹੀਂ ਕਰਦਾ ਉਹਨਾਂ ਤੇ ਛੱਡੋ।
ਹਾਂਜੀ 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 ਹਾਂਜੀ, ਉਹ ਉਹਨਾਂ ਦੀ ਸੋਚ ਹੈ, ਆਪਾਂ ਕਿਸੇ ਨੂੰ ਛੇਤੀ ਬਦਲ ਵੀ ਨਹੀਂ ਸਕਦੇ।
ਹਾਂ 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 ਹੂੰ
ਮੇਨ ਜੀ ਦੋ ਚੀਜ਼ ਹੋਣੀ ਚਾਹੀਦੀ, ਜਿਨ੍ਹਾਂ ਨੇ ਰਿਸ਼ਤਾ ਨਿਭਾਉਣਾ, ਜ਼ਿੰਦਗੀ ਨਿਭਾਉਣੀ ਹੈ, ਇਹ ਚੀਜ਼ ਹੋਣੀ ਜ਼ਰੂਰੀ ਹੈ।
ਹੂੰ ਹੂੰ ਤੇ ਹੁਣ ਹੁਣ ਜ਼ਿੰਦਗੀ ਅ, ਕਿਵੇਂ ਲੰਘਦੀ ਹੈ? ਵੀ ਪਹਿਲਾਂ ਲੋਕਾਂ ਨੇ ਬਥੇਰਾ ਕੁਛ ਕਿਹਾ ਹੋਣਾ ਵੀ ਤੇ ਤੁਹਾਡੀ ਤਾਂ ਹਨਾ ਨਿਭਣੀ ਨਹੀਂ ਹੈ, ਨਹੀਂ ਹੋਣੀ ਹਨਾ, ਵੀ ਹੁਣ ਤੂੰ ਡਿਸੀਜਨ ਲਈ ਜਾਂਦੀ ਹੈ ਤੇ ਐਵੇਂ ਬਾਅਦ ਚ ਤੇਰੇ ਤੋਂ ਚਾਰ ਦਿਨ ਨਹੀਂ ਕੱਟਿਆ ਜਾਣਾ।
ਹਾਂਜੀ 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 ਹਾਂਜੀ
ਇਹ ਹੁਣ ਉਹਨਾਂ ਲੋਕਾਂ ਦੇ ਮੂੰਹ ਬੰਦ ਹੋ ਗਏ ਹੈਂ?
ਹਾਂਜੀ, ਹੁਣ ਖੁਦ ਲੋਕ ਕਹਿੰਦੇ ਆ ਵੀ।
ਜਿਹੜੇ ਦੇਖੋ ਜੀ ਖੁਦ ਸਾਡੇ ਰਿਸ਼ਤੇ ਦੇ ਬਰਖਲਾਫ ਸੀਗੇ, ਅੱਜ ਉਹ ਖੁਦ ਆ ਕੇ ਸਾਡੇ ਕੋਲੇ ਸਾਡੇ ਸਿਰ 'ਤੇ ਹੱਥ ਰੱਖਦੇ, ਮੰਨਦੇ ਆ ਵੀ ਹਾਂ ਠੀਕ ਹੈ।
ਹੂੰ ਹੂੰ ਹੂੰ
ਅਸੀਂ ਨਹੀਂ ਜਵਾਬ ਦਿੰਦੇ ਉਹਨਾਂ ਨੂੰ, ਜਵਾਬ ਪਰਮਾਤਮਾ ਦਿੰਦਾ।
ਹੂੰ ਜਵਾਬ ਤੁਹਾਡਾ ਅ, ਉਹ ਤੁਹਾਡੀ ਪਿਆਰ ਨੇ, ਤੁਹਾਡੇ
ਹਾਂ।
ਹਾਂਜੀ ਹਾਂਜੀ ਹਾਂਜੀ
ਇਤਫਾਕ ਨੇ ਹਨਾ, ਤੁਹਾਡੇ ਏਕੇ ਨੇ ਜਵਾਬ ਦਿੱਤਾ, ਹੂੰ, ਦੋਵਾਂ ਦੀ ਅੰਡਰਸਟੈਂਡਿੰਗ ਨੇ ਜਵਾਬ ਦਿੱਤਾ ਵੀ ਹੈ ਨਾ ਵੀ ਕਿਸ ਤਰੀਕੇ ਨਾਲ ਤੁਸੀਂ ਦੋਨਾਂ ਨੇ ਇੱਕ ਦੂਜੇ ਨੂੰ ਸਮਝਿਆ।
ਹਾਂਜੀ
ਲੋਕ ਉਸ ਲਈ ਹੁਣ ਤਾਂ ਆ ਕੇ ਊਂ ਵੀ ਬਥੇਰਾ ਸਤਿ ਸ੍ਰੀ ਅਕਾਲ ਕਹਿੰਦੇ ਹੋਣੇ ਜਿਹੜੇ ਪਹਿਲਾਂ ਕਹਿੰਦੇ ਸੀ ਵੀ ਲੈ ਆਹ ਵੇਖ ਲੈ ਲੈ ਹਨਾ ਹਨਾ।
ਹਾਂਜੀ ਹਾਂਜੀ।
ਜਦੋਂ ਰਿਸ਼ਤਿਆਂ ਦੀ ਗੱਲ ਕਰਦੇ ਹਾਂ ਆਪਾਂ, ਰਿਸ਼ਤੇ 'ਚ ਅੱਜ ਕੱਲ੍ਹ ਦੀਆਂ ਕੁੜੀਆਂ ਜਾਂ ਮੁੰਡੇ ਅੱਜ ਕੱਲ੍ਹ ਦੇਖਦੇ ਹਾਂ ਤਾਂ ਜਾਂ ਮਾਪੇ ਵੀ ਉਹ ਦੇਖਦੇ, ਇਹ ਨਹੀਂ ਦੇਖਦੇ ਵੀ ਸਾਡੇ ਬੱਚੇ ਖੁਸ਼ ਕਿੱਥੇ ਆ।
ਹਾਂਜੀ।
ਮਾਪੇ ਉਹਨਾਂ ਤੇ ਉਹ ਥੋਪਣ ਦੀ ਕੋਸ਼ਿਸ਼ ਕਰਦੇ ਆ ਵੀ ਵੀ ਅੱਜ ਤੇ ਇੱਥੇ ਪੈਸਾ, ਆਹ ਕੋਠੀਆਂ, ਆਹ ਕਾਰਾਂ, ਤੁਸੀਂ ਇੱਥੇ ਵਿਆਹ ਕਰਾਓ,
ਹੂੰ
ਹਾਂਜੀ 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 ਹਾਂਜੀ
ਹਨਾ। ਜੇ ਕੁੜੀ ਵਾਲੇ ਬਾਹਲਾ ਦਹੇਜ ਦੇਣਗੇ ਉਹ ਉਹ ਉੱਥੇ ਵਿਆਹ ਕਰਾਓ। ਕੁੜੀ ਨੂੰ ਮੁੰਡੇ ਦਾ ਕਹਿ ਦਿੰਦੇ ਮੁੰਡਾ ਨੌਕਰੀ ਲੱਗਿਆ, ਮੁੰਡੇ ਦੇ ਕੋਠੀਆਂ ਕਾਰਾਂ ਉੱਥੇ ਕਰਾਓ। ਇਹ ਕਿਉਂ ਨਹੀਂ ਸਮਝਦੇ ਵੀ ਐਸੇ ਰਿਸ਼ਤੇ ਵੀ ਮੋਹ ਚ ਜ- ਮੋਹ ਜ਼ਰੂਰੀ ਹੈ ਇਹਨਾਂ ਰਿਸ਼ਤਿਆਂ 'ਚ, ਇਹ ਭਲਾ ਨਹੀਂ ਫਿਰ ਪੂਰੀ ਜ਼ਿੰਦਗੀ ਇਹ ਪਿਆਰ ਨਾਲ ਹੀ ਨਿਭੀ ਜਾਣਗੇ।
ਹਾਂਜੀ ਹਾਂਜੀ ਹਾਂਜੀ।
ਉਹ ਸੋਚ ਗਲਤ ਹੈ ਜੀ ਉਹਨਾਂ ਦੀ।
ਹੂੰ ਤੁ
ਅੱਜ ਕੱਲ ਕੋਈ ਵੀ ਹੈ ਜੀ, ਸਭ ਐਂ ਸੋਚਦਾ ਵੀ ਦੁਨੀਆ ਕੀ ਕਹੂਗੀ।
ਹੂੰ
ਜੇ ਖੁਦ ਪੇਰੈਂਟਸ ਬਦਲ ਜਾਣ ਜਾਂ ਬੱਚਿਆਂ ਦੀ ਸੋਚ ਬਦਲ ਜੇ
ਹੂੰ ਹੂੰ
ਤੇ ਆਪਣੇ ਆਪ ਹੀ ਦੁਨੀਆਂਦਾਰੀ ਸਹੀ ਹੋ ਜਾਂਦੀ ਹੈ। ਦੁਨੀਆ ਦਾ ਕੀ ਹੈ ਜੀ, ਦੁਨੀਆ ਨੇ ਤਾਂ ਚੰਗਿਆਂ ਨੂੰ ਵੀ ਕਹਿਣਾ ਤੇ ਮਾੜਿਆਂ ਨੂੰ ਵੀ ਕਹਿਣਾ।
ਹੂੰ
ਜੇ ਆਪਾਂ ਸੋਨੇ ਦੀ ਥਾਲੀ 'ਚ ਰੋਟੀ ਖਾਂਦੇ ਹਾਂ ਤਾਂ ਐਂ ਕਹਿਣਗੇ ਬਹੁਤ ਜ਼ਿਆਦਾ ਪੈਸਾ ਇਹਨਾਂ ਕੋਲੇ, ਤਾਂ ਚੋਚਲੇ ਕਰਦੇ ਆ। ਤੇ ਜੇ ਆਪਾਂ ਵੈਸੇ ਖਾਵਾਂਗੇ ਅਗਲੇ ਆਖਣਗੇ ਗਰੀਬ ਹੈ, ਇਹਨਾਂ ਕੋਲੇ ਆਪਾਂ ਕੀ ਲੈਣ ਜਾਣਾ।
ਹੂੰ ਹਾਂ
ਅੱਜ ਕੱਲ੍ਹ ਸਿਰਫ ਖੂਬਸੂਰਤ ਨੂੰ ਤੇ ਕੱਪੜੇ ਲੱਤੇ ਨੂੰ ਪਿਆਰ ਮਿਲਦਾ ਜੀ, ਇੱਜ਼ਤ ਮਿਲਦੀ ਹੈ ਵੀ ਇਹਦਾ ਅੱਜ ਕੱਪੜਾ ਸੋਹਣਾ ਪਾਇਆ ਤੇ ਇਹ ਆਪਣਾ ਦੋਸਤ ਹੈ।
ਹੂੰ ਹੂੰ
ਪਰ ਇਹ ਨਹੀਂ ਨਾ ਸੋਚਦੇ ਵੀ ਉਹਨਾਂ ਦੇ ਕੱਪੜੇ ਦੇ ਅੰਦਰ ਸਰੀਰ ਕਿੱਦਾਂ ਦਾ, ਕਿੱਦਾਂ ਦੀ ਸੋਚ ਬੈ- ਲ- ਰੱਖੀ ਬੈਠੇ ਮਨ ਦੇ ਵਿੱਚ, ਉਹ ਚੀਜ਼ ਨੂੰ ਨਹੀਂ ਨਾ ਦੇਖਦੇ।
ਹੂੰ ਹੂੰ ਹੂੰ
ਸੋਚ ਬਦਲ ਬਦਲਣੀ ਜ਼ਰੂਰੀ ਹੈ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ, ਸੋਚ ਬਦਲੂਗੀ ਫੇਰ ਹੀ ਹੈ ਜੀ।
ਹੂੰ ਜ਼ਿੰਦਗੀ ਦਾ ਤਜਰਬਾ ਕਿਵੇਂ ਦਾ ਦੋਵਾਂ ਦਾ ਤੁਹਾਡਾ ਆਪਸ ਇੱਕ ਦੂਜੇ ਦੇ ਨਾਲ?
ਬਹੁਤ ਵਧੀਆ ਜੀ ਸਾਡਾ ਤਜਰਬਾ।
ਹੂੰ
ਇਹ ਸੋਚਦੇ ਆ ਵੀ ਦੇਖੋ ਅਸੀਂ ਰਲ ਮਿਲ ਕੇ ਚੱਲਦੇ ਆ।
ਹੂੰ
ਮੈਂ ਇਹਨਾਂ ਨੂੰ ਦੇਖਣਾ, ਇਹਨਾਂ ਦੀ ਸੋਚ ਦੇਖਣੀ ਹੈ, ਇਹਨਾਂ ਦਾ ਦੇਖਣਾ ਵੀ ਇਹਨਾਂ ਦੀ ਜੇਬ 'ਚ ਕਿੰਨਾ ਖਰਚ ਹੈ। ਮੈਂ ਆਪਣੇ ਪਰਿਵਾਰ ਨੂੰ, ਆਪਣੇ ਘਰ ਨੂੰ ਉਵੇਂ ਹੀ ਚਲਾਉਣਾ, ਮੈਂ ਹੱਦ ਤੋਂ ਵੱਧ ਖਰਚਾ ਨਹੀਂ ਕਰਨਾ।
ਹੂੰ ਹੂੰ ਹੂੰ
ਵੀ ਆਉਣ ਵਾਲੇ ਸਾਡੇ ਜੇ ਬੱਚੇ ਹੈ ਤੇ ਅਸੀਂ ਉਹਨਾਂ ਨੂੰ ਕਿਵੇਂ ਰੱਖਣਾ, ਕਿਵੇਂ ਨਹੀਂ, ਉਹਨਾਂ ਦੀ ਪੜ੍ਹਾਈ ਲਈ ਕੀ ਸੋਚਣਾ।
ਹੂੰ
ਜੇ ਅੱਜ ਅਸੀਂ ਫਾਲਤੂ ਖਰਚਾ ਕਰਾਂਗੇ, ਮੈਂ ਜ਼ਿਆਦਾ ਸੋਚਾਂ ਵੀ ਮੈਂ ਫਿਰ ਕੀ ਹੈ, ਕੋਈ ਗੱਲ ਨਹੀਂ ਕੰਮ ਤਾਂ ਕਰਦੇ ਆ, ਮੈਂ ਜ਼ਿਆਦਾ ਖਰਚਾ ਕਰੂੰਗੀ, ਜ਼ਿਆਦਾ ਕੱਪੜਾ, ਨਹੀਂ ਜੀ, ਇੱਦਾਂ ਦੀ ਸੋਚ ਨਹੀਂ।
ਹੂੰ
ਰਲ ਮਿਲ ਕੇ ਹੀ ਚੱਲਣਾ ਬਸ। ਮੇਨ ਗੱਲ ਇਹ ਹੈ ਵੀ ਪਰਿਵਾਰ ਖੁਸ਼ ਹੋਣਾ ਚਾਹੀਦਾ। ਆਪਦੇ ਦੋਨੇ ਜੀ ਬੈਠਦੇ ਆ, ਦੋਨੇ ਸਾਡੇ ਬੱਚੇ ਬੈਠਦੇ ਆ, ਅਸੀਂ ਚਾਰੇ ਜਣੇ ਜਦੋਂ ਬੈਠ ਕੇ ਖੁਸ਼ ਹੋ ਕੇ ਰੋਟੀ ਪਾਣੀ ਖਾਂਦੇ ਆ ਨਾ, ਸਭ ਤੋਂ ਵੱਡੀ ਸਾਡੀ ਖੁਸ਼ੀ ਇਹੀ ਹੈ।
ਹੂੰ ਹੂੰ
ਅਸੀਂ ਸੁਬਾਹ ਉੱਠ ਕੇ ਮਾਲਕ ਦੇ ਅੱਗੇ ਅਰਦਾਸ ਕਰਦੇ ਹਾਂ ਵੀ ਜੋ ਦਿਨ ਅੱਜ ਬੀਤ ਗਿਆ ਉਹੀ ਕੱਲ੍ਹ ਬੀਤੇ, ਸਭਨਾਂ ਲਈ ਇਹ ਆਵੇ, ਸੁੱਖਾਂ ਭਰਾ ਦਿਨ ਚੜ੍ਹਿਆ ਤੇ ਬਸ ਖੁਸ਼ੀਆਂ ਨਾਲ ਹੀ ਅਸੀਂ ਬੱਚਿਆਂ ਨੂੰ ਚਲੋ ਭੇਜਦੇ ਹਾਂ ਸਕੂਲ ਤਿਆਰ ਕਰਕੇ।
ਹੂੰ
ਸ਼ਾਮ ਨੂੰ ਅਸੀਂ ਇਕੱਠੇ ਹੋ ਕੇ ਬੈਠ ਕੇ ਰੋਟੀ ਖਾਂਦੇ ਹਾਂ, ਸਾਨੂੰ ਬਹੁਤ ਵਧੀਆ ਲੱਗਦਾ ਵੀ ਅੱਜ ਅਸੀਂ ਜ਼ਿੰਦਗੀ 'ਚ ਆਹ ਹੀ ਖੱਟੀ ਜਾਂਦੇ ਹਾਂ ਬਸ।
ਹੂੰ ਕਦੇ ਐਂ ਤਾਂ ਨਹੀਂ ਹੁੰਦਾ ਵੀ ਬਈ ਮੇਰੀ ਘਰ ਵਾਲੀ ਮੇਰੇ ਤੇ ਵੀ ਉਹ ਹੈ ਵੀ ਖਰਚਾ ਬਾਹਲਾ ਕਰਾ ਦਿੰਦੀ ਹੈ?
ਨਾ ਜੀ,
ਤੁਸੀਂ ਕਰ- ਕਰਦੇ ਹੀ ਨਹੀਂ ਕਿ ਕਰਾਉਂਦੇ ਨਹੀਂ?
ਕਰਦੇ ਆ ਨਹੀਂ, ਖਰਚ ਜਿੱਥੇ ਖਰਚਣਾ ਚਾਹੀਦਾ ਉੱਥੇ ਖਰਚਦੇ ਵੀ ਹੈ,
ਹੂੰ ਮਤਲਬ ਇਹ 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 ਵੇਖ ਕੇ ਹੀ ਕਰਾਉਂਦੇ ਆ ਵੀ ਜਿਹੜਾ ਤੁਹਾਨੂੰ ਪਤਾ ਹੁੰਦਾ ਵੀ ਜੋ ਇਹਨਾਂ ਨੇ ਕਹਿਤਾ ਉਹ ਬਹੁਤ ਜ਼ਰੂਰੀ ਹੋਊਗਾ, ਤੁਸੀਂ ਲੈ ਲੈਂਦੇ ਹੋ
ਪਰ ਨਜਾਇਜ਼ ਖਰਚਾ ਹੈ ਨਹੀਂ। <laughs> ਜਿਹੜੀ ਚੀਜ਼ ਵੀ ਦੀ ਲੋੜ ਹੁੰਦੀ ਹੈ ਇਹ ਉਹੀ ਲੈਂਦੇ ਹੈ।
ਕਿ ਨਹੀਂ? ਹੂੰ ਹਾਂ, ਫਿਰ ਉਹ ਤੁਸੀਂ ਵੀ ਨਾ ਨਹੀਂ ਕਰਦੇ।
ਹੋਟਲ ਦੇ ਬਾਰੇ। ਹਾਂਜੀ ਹਾਂ, ਉੱਥੇ ਆਪਾਂ ਨਾ ਵੀ ਨਹੀਂ ਕਰ ਸਕਦੇ।
ਹੂੰ ਹੂੰ ਅੰਡਰਸਟੈਂਡਿੰਗ ਪੂਰੀ ਹੈ।
ਹਾਂਜੀ।
ਇਹਨਾਂ ਨੂੰ ਤੁਹਾਡਾ ਪਤਾ, ਤੁਹਾਨੂੰ ਇਹਨਾਂ ਦਾ।
ਹਾਂਜੀ।
ਹਾਂਜੀ।
ਚਲੋ ਧੰਨਵਾਦ, ਤੁਸੀਂ ਇੰਨਾ ਤੁਹਾਡਾ ਅਨਮੁੱਲਾ ਟਾਈਮ ਦਿੱਤਾ, ਦੁਬਾਰਾ ਸਾਨੂੰ ਟਾਈਮ ਦਿੱਤਾ, ਕਿਉਂਕਿ ਪਹਿਲਾਂ ਆਵਾਜ਼ ਕਰਕੇ ਉਹ ਸਹੀ ਨਹੀਂ ਹੋ ਪਾਇਆ, ਤੇ ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਸਹੀ ਨਹੀਂ ਹੈ। ਚਲੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।